ਕੀ ਨਾ ਪੁੱਛਿਓ ਮਰਾ ਇੱਕ ਨਹੀਂ ਅੰਦਾਰ ਅਰ ਹਮਾਰਾ ਪਾਰਟੀ ਇੱਕਦੋ ਬੇਵਜਹ ਚਾਇਆ ਕਰੀ ਮਾਰੀ ਕਾਮ ਨਵਾਬ ਦਰ ਖੋਲੇ ਰੇ ਸਪਾਸ ਸੈਂਟਰ ਦੇ ਕੈਮਰੇ ਚ ਕੈਦ ਚੰਡੀਗੜ੍ਹ ਪੁਲਿਸ ਦੀ ਗੰਦੀ ਕਰਤੂਤ ਆਦਮੀ ਠਾਲਾ ਲੈਣਾ ਕਿਸੇ ਘਰ ਤੋਂ ਆਓ ਮੁਲਾਜ਼ਮ ਰੰਗ ਰਲੀਆਂ ਬਦਲੇ ਮੰਗਦੇ ਦਿਖੇ ਰਿਸ਼ਵਤ ਆ ਹਰ ਕੋ ਕੋ ਨੇ ਮਿਵਾਲੇ ਕਰੇਗਾ ਦਮਨਾ ਡੇਗਰ ਪੈਨਰ ਡੇਗਰ ਚੱਲ ਰਿਹਾ ਹੈ ਮੁਲਾਜ਼ਮਾਂ ਤੇ ਵੀ ਰੰਗ ਰਲੀਆਂ ਮਨਾਉਣ ਦੇ ਇਲਜ਼ਾਮ ਅਰੇ ਪਹਿਲੇ ਸੁਣ ਤਾਂ ਲੈ ਚਲੋ ਇਹ ਤਾਂ ਅਦਾ ਕੰਮ ਜਿਹੜਾ ਰਿਹਾ ਇਥੇ ਚਲੋ ਇਹ ਤਾਂ ਪਹਿਲੇ ਹਾਂ ਉਹ ਸਾਹਿਬ ਗੱਤਾਂ ਨੇ ਮੁੱਕ ਕਰ ਫਿਰ ਇਹ ਵੀ ਤੜੇ ਇਹ ਵੀ ਤੜੇ ਸਪਾ ਸੈਂਟਰ ਦੇ ਬਿਸਤਰਿਆਂ ਤੇ ਆਰਾਮ ਫਰਮਾਉਂਦੇ ਦਿਖੇ ਮੁਲਾਜ਼ਮ ਰਾਵੀ ਮਦਰ ਭਾਣਾ ਪ੍ਰਾਤਨ ਆਬਿੱਤ ਹੋ ਜੇਗੀ ਬੈਰ ਜੋ ਹੋ ਜੀ ਸਾਸਰੀਆ ਕਾਲ ਜਗਬਾਣੀ ਟੀਵੀ ਤੇ ਤੁਹਾਡਾ ਸਵਾਗਤ ਹੈ ਮੈਂ ਆ ਗਗਨਦੀਪ ਸਿੰਘ ਅੱਜ ਗੱਲ ਕਰਾਂਗੇ ਚੰਡੀਗੜ੍ਹ ਪੁਲਿਸ ਦੀ ਗੰਦੀ ਕਰਤੂਤ ਦੀ ਇੱਕ ਹੈਰਾਨ ਕਰ ਦੇ ਕਾਰਨਾਮੇ ਦੀ ਜੀਹਾਂ ਸਪਾਸ ਸੈਂਟਰ ਦੇ ਹਿਡਨ ਕੈਮਰੇ ਚ ਪੁਲਿਸ ਮੁਲਾਜ਼ਮਾਂ ਦੀਆਂ ਅਜਹੀਆਂ ਤਸਵੀਰਾਂ ਕੈਦ ਹੋਈਆਂ ਨੇ ਅਜਿਹੇ ਇਲਜ਼ਾਮ ਇਹਨਾਂ ਮੁਲਾਜ਼ਮਾਂ ਤੇ ਲੱਗੇ ਨੇ ਜਿਨ੍ਹਾਂ ਨੇ ਹਰ ਕਿਸੇ ਦੇਖਣ ਵਾਲੇ ਨੂੰ ਸ਼ਰਮਚਾਰ ਕਰਕੇ ਰੱਖ ਦਿੱਤਾ ਆਖਰ ਪੂਰਾ ਮਾਮਲਾ ਕੀ ਹੈ ਦੇਖੋ ਸਾਡੀ ਇਸ ਖਾਸ ਰਿਪੋਰਟ ਪੁੱਛਿਓ ਮਾਰਾ ਇੱਕ ਨਹੀਂ ਅੰਦਾਰ ਅਰ ਸਾਡਾ ਹਮਾਰਾ ਪਾਰਟੀ ਇੱਕਦੋ ਬੇਵਿਵਚਾਰ ਕਰਦੀ ਮਾਰਾ ਕੰਮ ਨਵਾਂ ਤੇ ਖੁੱਲੇ ਦੇ ਦੱਸੋ ਅਸਰ ਬੜਾ ਗਿਆ ਅਮੂਰ ਸਿੱਧੇ ਮੌਂਟ ਆਦਮੀ ਠਾਲਾ ਲੈਣਾ ਕਿਸੇ ਘਰ ਤੋਂ ਆਓ ਅਰ ਪਹਿਲੇ ਸੁਣ ਤਾਂ ਲੈ ਇਚਲੇ ਇੰਦਰਾ ਅਜਾ ਕੰਪਿਊਟਰ ਇਚਲੇ ਚਲੋ ਹਾਂ ਤੋਂ ਪਹਿਲੇ ਆਹ ਉਹ ਸਾਹਿਬ ਦਾ ਨਮੂਨਾ ਫੋਟੋਸ ਇਹ ਵੀ ਤੜਿਆ ਇਹ ਵੀ ਤੜਿਆ ਆ ਆ ਉਹ ਉਹ ਕੋ ਨੇ ਮੇਵਾੜੇ ਕਰਾ ਕੇ ਅਸੀਂ ਦੇਖਦੇ ਮੈਂ ਅੱਜ ਖੇਡ ਲਿਆ ਜੀ ਹਾਂ ਜਨਾਬ ਪਹਿਲਾਂ ਤੁਸੀਂ ਆ ਇੱਕ ਤਸਵੀਰ ਦੇਖੋ ਇਸ ਤਸਵੀਰ ਨੂੰ ਦੇਖ ਤੁਹਾਨੂੰ ਥੋੜੀ ਜਹੀ ਪਿਕਚਰ ਕਲੀਅਰ ਜ਼ਰੂਰ ਹੋ ਜਾਣੀ ਆ ਕਿ ਅਸੀਂ ਤੁਹਾਡੇ ਸਾਹਮਣੇ ਕਿਹੜਾ ਮਾਮਲਾ ਚੁੱਕਣ ਜਾ ਰਹੇ ਹਾਂ ਕਿਹੜਾ ਮਾਮਲਾ ਰੱਖਣ ਜਾ ਰਹੇ ਹਾਂ ਤੁਸੀਂ ਦੇਖ ਸਕਦੇ ਹੋ ਕਿs ਤਰੀਕੇ ਨਾਲ ਇਹ ਸਾਹ ਬਹਾਦਰ ਆਪਣੀ ਡਿਊਟੀ ਨਿਭਾ ਰਹੇ ਨੇ ਸਪਾ ਸੈਂਟਰ ਦੇ ਬਿਸਤਰਿਆਂ ਤੇ ਲਟ ਕੇs ਤਰੀਕੇ ਨਾਲ ਇਹ ਜਨਾਬ ਆਪਣੀ ਥਕਾਵਟ ਦੂਰ ਕਰਦੇ ਦਿਖਾਈ ਦੇ ਰਹੇ ਨੇ ਉਹ ਵੀ ਪੁਲਿਸ ਵਰਦੀ ਦੇ ਵਿੱਚ ਸ਼ਾਇਦ ਜਨਾਬ ਇਹ ਪਹੁੰਚ ਗਏ ਸੀ ਕਿ ਉਹ ਇੱਕ ਸਪਾ ਸੈਂਟਰ ਚ ਨੇ ਜੋ ਅਕਸਰ ਵਿਵਾਦਾਚੇ ਰਹਿੰਦੇ ਨੇ ਹਸੀਨ ਰਾਤਾਂ ਬਣਾਉਣ ਦੇ ਲਈ ਆਦਮੀ ਤੁਹਾਰੇ ਲੇਕਿਨ ਠਾਗਾ ਲੈਣੇ ਮੈਂ ਤਰਾ ਦਿਨ ਮੈਂ ਉਠਾ ਲਾਵਾਂ ਰਾਤ ਨੂੰ ਕੋਈ ਦਿੱਕਤ ਹੋ ਜੇਗੀ ਹਰੀਬ ਪੁਤਰਾ ਖੰਡ ਤੋਂ ਬਤਾਈਏ ਪੁਤਰਾ ਖੰਡ ਪੁਲਿਸ ਪੂਰੀ ਐਕਟਿਵ ਹੈ ਇਸ ਟਾਈਮ ਤੇ ਚਿੰਤਾ ਨਾ ਕਰੋ ਫਿਰ ਜਾਓਗੇ ਲੈਣਾ ਭਵਾ ਅਰੇ ਫੋਨ ਥਾਉਗਾ ਜਬੇ ਤੋ ਨਹੀਂ ਜਾਣਾ ਜਾਣਾ ਤੇਰੇ ਕੋ ਠਾਗਾ ਲੈ ਆਉਂਗੇ ਮਾਤੇ ਫੋਨ ਨਾ ਰੱਖੀ ਨੋਈ ਵਰਮੁਲਾ ਕੋਰਪੋਰੇਟ ਬਤਾ ਦੇ ਮੇਰੇ ਕੋਲ ਸਰਕਾਰ ਨਾਲ ਰਲ ਕੇ ਚੱਲੀ ਤੇਰੇ ਜਨਦਾਗ ਅਨੁਭਵ ਚੱਲਣਾ ਚੇਰਵਾਏ ਹੋਣੇ ਪਾ ਕੇ ਜੇ ਲੜਾਈ ਚੁੜਰਦੀ। ਅੱਛੋਂ ਹੀ ਪੜਿਆ ਜਾਂਦਾ ਬੁਣੋ। ਦੱਸਿਆ ਜਾ ਰਿਹਾ ਕਿ ਸਪਾ ਸੈਂਟਰ ਦੇ ਮਾਲਕ ਤੋਂ ਬੀਟ ਬਾਕਸ ਦੇ ਪੁਲਿਸ ਮੁਲਾਜ਼ਮਾਂ ਵੱਲੋਂ ਮਹੀਨਾਵਾਰ ਵਸੂਲੀ ਕੀਤੀ ਜਾਂਦੀ ਸੀ। ਉਹਨਾਂ ਵੱਲੋਂ 7000 ਰੁਪਏ ਇਸ ਸਪਾ ਸੈਂਟਰ ਦੇ ਮਾਲਕ ਤੋਂ ਲਿਆ ਜਾਂਦਾ ਸੀ ਤੇ ਥਾਣੇ ਦੇ ਮੁਲਾਜ਼ਮ ਵੱਲੋਂ ਅਲੱਗ ਤੋਂ 12000 ਰੁਪਏ ਵਸੂਲੀ ਕੀਤੀ ਜਾਂਦੀ ਸੀ। ਜਾਣਕਾਰੀ ਮੁਤਾਬਕ 8 ਅਪ੍ਰੈਲ ਦਾ ਦਿਨ ਸੀ ਪਹਿਲਾਂ ਇਸ ਸਪਾ ਸੈਂਟਰ 'ਚ ਮਲਾਜਮ ਥਾਣੇ ਤੋਂ ਆਇਆ ਜਿਸ ਵੱਲੋਂ ਸਪਾ ਸੈਂਟਰ ਮਾਲਕ ਤੋਂ ਰਿਸ਼ਬਤ ਮੰਗੀ ਗਈ। ਜੀ ਇਹ ਪੁੱਛ ਲਿਓ ਮਾਰਾ ਇੱਕ ਨਿਆਣਾ। ਅਰ ਹਮਾਰਾ ਪਾਟ ਇੱਕ ਦਬੇ ਬੇਤੋ ਛੇ ਭਾਏ ਈ ਮਾਰਾ। ਕੰਨਵਤ ਬਾਈ ਖੋਲੇ ਵੀ। ਜੀ ਅੱਜ ਬੜਾ ਅਮੀਰ। ਸਿੱਟਮ। ਬਾਦ ਵਿੱਚ ਆਲਾ ਲੈਣਾ ਕਿ ਛੇ ਘਰ ਤੋ ਆਓ। ਅਰ ਪਹਿਲੇ ਛੁੱਟੋ ਲੈ। ਇੰਨੇ ਤੱਕ ਅਦਾ ਕੰਮ ਕਰਦੇ ਰਹੇ ਸੀ। चलिए मैं तोpale आउ साहब बेटा मैं मुकर बोल रहा हूं ये भी ताड़े ये भी ताड़े आ आ और वो वो को ने मुवाले करेगा हम बेगरे में ट्रैक्टर चला जाएगा ਇਸ ਦੌਰਾਨ ਹੀ ਮੌਕੇ ਤੇ ਬੀਟ ਬਾਕਸ ਵਾਲੇ ਮੁਲਾਜ਼ਮ ਜੋ ਚੰਡੀਗੜ੍ਹ ਦੇ ਸੈਕਟਰ 30 ਚ ਡਿਊਟੀ ਤੇ ਤਾਇਨਾਤ ਨੇ ਉਹਨਾਂ ਵੱਲੋਂ ਵੀ ਆਪਣੇ ਮਹੀਨੇ ਦਾ ਫਿਕਸ 7000 ਸਪਾ ਸੈਂਟਰ ਮਾਲਕ ਤੋਂ ਮੰਗਿਆ ਗਿਆ। ਇਹਨਾਂ ਮੁਲਾਜ਼ਮਾਂ ਨੂੰ ਨਹੀਂ ਪਤਾ ਸੀ ਕਿ ਉਹਨਾਂ ਦੀ ਗੰਦੀ ਕਰਤੂਤ ਬੇਨਕਾਬ ਹੋ ਜਾਵੇਗੀ ਸਾਰਿਆਂ ਦੇ ਸਾਹਮਣੇ ਆ ਜਾਵੇਗੀ। ਜਾਣਕਾਰੀ ਮੁਤਾਬਕ ਇਹਨਾਂ ਮੁਲਾਜ਼ਮਾਂ ਵੱਲੋਂ ਲਈ ਰਿਸ਼ਵਤ ਦੀ ਪੂਰੀ ਵੀਡੀਓ ਸਪਾ ਸੈਂਟਰ ਮਾਲਕ ਦੇ ਅੱਕੇ ਇੱਕ ਸਾਥੀ ਨੇ ਆਪਣੇ ਹਿਡਨ ਕੈਮਰੇ ਚ ਕੈਦ ਕਰ ਲਈ ਸੀ। ਇਲਜ਼ਾਮ ਇਹ ਵੀ ਲੱਗ ਰਹੇ ਨੇ ਕਿ ਇਕੱਲੀ ਰਿਸ਼ਬਤ ਹੀ ਇਹਨਾਂ ਵੱਲੋਂ ਨਹੀਂ ਲਈ ਗਈ ਸੀ ਸਗੋਂ ਰੰਗ ਰਲੀਆਂ ਵੀ ਇਸਪਾਸ ਸੈਂਟਰ 'ਚ ਕੰਮ ਕਰਨ ਵਾਲੀਆਂ ਕੁੜੀਆਂ ਨਾਲ ਮਨਾਈਆਂ ਗਈਆਂ ਨੇ ਆਈਏ ਆਈਏ ਆ ਗੁਟਾਬ ਕੀ ਬਾਤ ਹੈ ਇਹ ਵਾਹ ਉਹ ਕਿਹੜਾ ਬੰਦਾ ਮੋਢੇ ਤੇ ਵੀ ਕਿਹਦਾ ਗਿੰਨਾ ਬੀਲੀ ਅਸੇ ਗੋਰਾ ਬੰਦ ਕਰ ਤੇ ਆਰੀ ਨਾ ਥੋੜੀ ਦੇਰ ਅਰੇ ਪੀਛਾ ਇਹ ਕੋਈ ਅਰੇ ਕੋਸ ਸੈਕੀਓਰਟੀ ਉਹ ਕੋਚਿੰਗ ਦੇ ਉਹ ਜੋ ਹੈ ਉਹ ਜੋ ਹੈ ਉਹ ਰਾਤ ਨੂੰ ਜਾ ਕੇ ਰਿਸਟਰੋ ਬੜੇ ਗੀਸੀਆ ਹਲਨ ਦਾ ਬਾਈ ਆਦਮੀ ਠੱਗ ਲੈਣਾ ਕਿ ਛੇ ਘਰ ਤੋਂ ਆਓ ਆਦਮੀ ਤੁਹਾਰੇ ਹੈ ਲੇਕਿਨ ਠੱਗ ਲੈਣੇ ਮੈਂ ਤਾਂ ਰਾਤ ਦਿਨ ਮੈਂ ਠੱਗ ਲੈਣਾ ਰਾਤ ਨਾਲ ਦਿੱਕਤ ਹੋ ਜੇਗੀ ਹਰੀ ਉਹ 20% ਤੋਂ ਪਤਾਈਏ ਉਤਰਾਖੰਡ ਪੁਲਿਸ ਪੂਰੀ ਐਕਟਿਵ ਹੈ ਇਸ ਟਾਈਮ ਤੇ ਜਾਣਕਾਰੀ ਮੁਤਾਬਕ ਇਸ ਪੂਰੀ ਕਰਤੂਤ ਦੀ ਵੀਡੀਓ ਸਮੇਤ ਮਾਲਕ ਵੱਲੋਂ ਇਸ ਦੀ ਸ਼ਿਕਾਇਤ ਚੰਡੀਗੜ੍ਹ ਦੇ ਆਲਾ ਅਧਿਕਾਰੀਆਂ ਨੂੰ ਕੁਝ ਮਹੀਨੇ ਪਹਿਲਾਂ ਕੀਤੀ ਗਈ ਸੀ ਸ਼ਿਕਾਇਤ ਤੋਂ ਬਾਅਦ ਕਈ ਮਹੀਨੇ ਬੀਤ ਗਏ ਪਰ ਕੋਈ ਕਾਰਵਾਈ ਨਹੀਂ ਹੋਈ ਸਪਾ ਸੈਂਟਰ ਮਾਲਕ ਵੱਲੋਂ ਲਗਾਤਾਰ ਮਾਮਲੇ ਨੂੰ ਚੁੱਕਿਆ ਜਾ ਰਿਹਾ ਸੀ ਕਿਉਂਕਿ ਸ਼ਿਕਾਇਤ ਤੋਂ ਬਾਅਦ ਉਸ ਨੂੰ ਆਪਣੀ ਜਾਨ ਦਾ ਖਤਰਾ ਸਤਾਉਣ ਲੱਗਿਆ ਸੀ ਜਿਸ ਦੇ ਚੱਲਦੇ ਇਹ ਮਾਮਲਾ ਗਵਰਨਰ ਦਫ਼ਤਰ ਤੱਕ ਪਹੁੰਚ ਗਿਆ ਮੁਰਤੋ ਇਸ ਸ਼ਿਕਾਇਤ ਉੱਚ ਅਧਿਕਾਰੀਆਂ ਤੱਕ ਪਹੁੰਚ ਗਈ ਤੇ ਆਖਰ ਇਹਨਾਂ ਤਿੰਨਾਂ ਪੁਲਿਸ ਮੁਲਾਜ਼ਮਾਂ ਨੂੰ ਸਸਪੈਂਡ ਕਰ ਦਿੱਤਾ ਗਿਆ ਤੇ ਵਿਭਾਗੀ ਜਾਂਚ ਦੇ ਆਦੇਸ਼ ਜਾਰੀ ਕਰ ਦਿੱਤੇ ਅਕਰ ਇਸ ਕਾਰਪਾਈ ਤੇ ਸ਼ਿਕਾਇਤ ਕਰਤਾ ਸਪਾ ਸੈਂਟਰ ਮਾਲਕ ਦਾ ਕੀ ਕਹਿਣਾ ਹੈ ਇਹ ਤੁਸੀਂ ਉਹਨਾਂ ਦੇ ਮੂੰਹ ਹੀ ਸੁਣ ਲਓ। આજ ਸੇ ਤਕਰੀਬਨ 2.5-3 ਸਾਲ ਪਹਿਲੇ ਮੈਨੇ ਸੈਕਟਰ 30 ਸੀ ਚੰਡੀਗੜ੍ਹ ਮੇ ਇੱਕ ਆਵਾਸਾ ਕੇ ਨਾਮ ਸੇ ਸਪਾ ਬਣਾਇਆ ਥਾ। ਜਦ ਸੇ ਮੇਰਾ ਸਪਾ ਬਣਾ ਥਾ ਵਹਾਂ ਪੇ ਮੌਜੂਦ ਜੋ ਪੁਲਿਸ ਕੀ ਬੀਟ ਹੋਤੀ ਹੈ ਉਹ ਔਰ ਪੁਲਿਸ ਥਾਣੇ ਵਾਲੇ ਇੰਡਸਟਰੀ ਏਰੀਆ ਵਾਲੇ ਮੇਰੇ ਕੋ ਤੰਗ ਕਰਨੇ ਲਗੇ। बार बार पैसे की डिमांड करते थे बार बार मेरे को तंग करते थे तेरा ये कर देंगे तेरा मुकदमा दर्ज कर देंगे तेरा जब मैं पूरी तरह परेशान हो गया तो मैंने एक अपने साथी को बुलाया अपने साथी को बुला के उनकी वीडियो बनवाई पैसे लेते हुए की आठ अप्रैल को दो को डी चंडीगढ़ एस चंडीगढ़ को शिकायत दी भी ऐसे ऐसे आपके पुलिस तीन पुलिस मुलाजिम पैसे ले रहे हैं और ऐसे ऐसे कर रहे हैं तो चंडीगढ़ पुलिस ने आज तक बीस ग्यारह दो हज़ार पच्चीस तक कोई कार्रवाई नहीं की छोटी सी कार्रवाई सस्पेंशन की कर दिया है और उनकी अब मलोया थाने में डिपार्टमेंटल इंक्वायरी हुई है जिसमें हमारे को चार से पाँच बार बुला लिया है हर बार हमारे को बुला के साइन करा लेते हैं और बोल देते हैं आप इस तारीख को आना आप इस तारीख को आना प्रशासन से मेरी अपील है कि इनके खिलाफ सख्त से सख्त कार्रवाई की जाए और मेरी जान माल की रक्षा की जाए मेरे को खतरा है ये पुलिसकर्मी मेरे साथ कुछ भी कर सकते हैं आठ अप्रैल दो को मैं चंडीगढ़ अपने दोस्त के साथ आया था और यहाँ आकर के रिश्वत लेने बारे में तीन पुलिसकर्मियों की शिकायत दी थी जो डीजीपी चंडीगढ़ और एसएसपी एस पी मैडम को दी थी उससे ले तब से लेकर आज तक इस मामले में कोई कार्रवाई नहीं हुई कोई मुकदमा दर्ज नहीं हुआ एक डिपार्टमेंटल इंक्वायरी करके उन तीन जनों को सस्पेंड करके और अब डिपार्टमेंटल इंक्वायरी आई हुई है चंडीगढ़ मलोया थाना में वहाँ पर मेरे को हर तीसरे दिन चौथे दिन बुला लिया जाता है और कार्रवाई कोई कर नहीं जाती और उल्टा सीधा केस से संबंधित कोई सवाल नहीं किया उन्होंने मेरे से एक भी अभी तक इन तीन नौ पुलिस कर्मचारियों को रिश्वत लेते हुए साफ साफ़ सबूत है वीडियो रिकॉर्डिंग है उसके आधार पर मुकदमा दर्ज किया जाए मेरी प्रशासन से भी अधिकारियों से ही रिक्वेस्ट है कि भाई जो ये तीन पुलिस कर्मचारी हैं इनके खिलाफ रिश्वत लेने बाबत और मेरे ऊपर हमला कराने बाबत और मेरे को धमकाने डराने बाबत इनके खिलाफ मुकदमा दर्ज किया जाए मेरी यही प्रार्थना है ਸ਼ਿਕਾਇਤ ਕਰਤਾ ਵੱਲੋਂ ਪ੍ਰਸ਼ਾਸਨ ਅੱਗੇ ਹੁਣ ਹੱਥ ਜੋੜ ਇਹੋ ਅਪੀਲ ਕੀਤੀ ਜਾ ਰਹੀ ਹੈ ਕਿ ਉਹਨਾਂ ਨੂੰ ਪਰੇਸ਼ਾਨ ਕਰਨ ਦੀ ਬਜਾਏ ਮਲਜ਼ਮਾ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਵੱਡਾ ਸਵਾਲ ਹੁਣ ਇਹ ਵੀ ਖੜਾ ਹੋ ਰਿਹਾ ਕਿ ਪੁਲਿਸ ਵੱਲੋਂ ਇਨ੍ਹਾਂ ਮਲਜ਼ਮਾ ਖਿਲਾਫ ਕੋਈ ਕਾਰਵਾਈ ਕੀਤੀ ਜਾਂਦੀ ਹੈ ਜਾਂ ਫਿਰ ਨਹੀਂ ਇਸ ਮਾਮਲੇ 'ਚ ਹੁਣ ਇਹ ਵੀ ਦੇਖਣਾ ਦਿਲਚਸਪ ਰਹੇਗਾ ਕਿ ਸੱਚਮੁੱਚ ਇਨ੍ਹਾਂ ਮਲਜ਼ਮਾ ਦੇ ਵੱਲੋਂ ਸਪਾ ਸੈਂਟਰ ਦੇ ਮਾਲਕਾਂ ਤੋਂ ਰਿਸ਼ਵਤ ਲਈ ਜਾਂਦੀ ਸੀ ਜਾਂ ਫਿਰ ਨਹੀਂ ਤੇ ਜੇਕਰ ਰਿਸ਼ਵਤ ਲਈ ਜਾਂਦੀ ਸੀ ਆਖਰ ਉਸ ਪਿੱਛੇ ਦੀ ਵਜ੍ਹਾ ਕੀ ਹੈ ਇਹ ਆਪਣੇ ਆਪ 'ਚ ਵੱਡੇ ਸਵਾਲ ਨੇ ਦੇਖਣਾ ਹੋਵੇਗਾ ਜਾਂਚ ਚ ਅੱਗੇ ਕੀ ਖੁਲਾਸੇ ਕੀਤੇ ਜਾਂਦੇ ਨੇ ਜਗਬਾਨੀ ਟੀਵੀ ਲਈ ਰਮੇਸ਼ ਹਾਂਡਾ ਦੀ ਰਿਪੋਰਟ